ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਮੈਨੂੰ ਤੁਹਾਡੇ ਪਿਆਰ ਦੀ ਬਹੁਤ ਹੀ ਜ਼ਰੂਰਤ ਹੈ। ਮੇਰੀ ਅੱਜ ਦੀ ਕਹਾਣੀ ਹੈ ਅੱਜ ਦੇ ਸਮਾਜ ਅਤੇ ਅੱਜ ਦੇ ਬੱਚਿਆਂ ਬਾਰੇ। ਬੱਚੇ ਜਿਹੜੇ ਆ, ਮਾਂ-ਬਾਪ ਨੂੰ ਵੇਖ ਕੇ ਜਰ ਨਹੀਂ ਸਕਦੇ, ਘਰ 'ਚ ਰਹਿੰਦੇ ਹੋਏ ਉਹਨਾਂ ਨੂੰ ਬਰਦਾਸ਼ਤ ਨਹੀਂ ਕਰ ਸਕਦੇ, ਜਦ ਕਿ ਇਹ ਭੁੱਲ ਜਾਂਦੇ ਹਨ ਕਿ ਉਹਨਾਂ ਨੇ ਸਾਡੇ ਬਚਪਨ ਦੇ ਵਿੱਚ ਕਿੰਨੀਆਂ ਮੁਸ਼ਕਲਾਂ ਦੇ ਨਾਲ ਸਾਨੂੰ ਪਾਲਿਆ ਹੈ। ਇਸ ਦੇ ਆਧਾਰ 'ਤੇ ਹੀ ਅੱਜ ਕੁਝ ਗੱਲਾਂ ਮੈਂ ਤੁਹਾਡੇ ਸਾਹਮਣੇ ਰੱਖ ਰਹੀ ਹਾਂ। ਇਸ ਕਹਾਣੀ ਦਾ ਨਾਂ ਹੈ ਕਾਸ਼ ਸਮਝ ਆ ਜਾਵੇ। ਮਾਂ-ਬਾਪ ਇੱਕ ਪੌੜੀ ਦੀ ਨਹੀਂ ਹੁੰਦੇ ਜਿਸ 'ਤੇ ਚੜ੍ਹ ਕੇ ਅਸੀਂ ਬੁਲੰਦ ਹੋ ਜਾਈਏ ਅਤੇ ਫਿਰ ਉਹਨਾਂ ਨੂੰ ਫਰਾਮੋਸ਼ ਕਰ ਦਈਏ, ਅਣਦੇਖਿਆ ਕਰ ਦਈਏ, ਅਸੀਂ ਉਹਨਾਂ ਵੱਲੋਂ ਅਵੇਸਲੇ ਹੋ ਜਾਈਏ ਅਤੇ ਉਹਨਾਂ ਦੇ ਦੁੱਖ ਸੁੱਖ ਨੂੰ ਅਸੀਂ ਪੁੱਛਣਾ ਹੀ ਭੁੱਲ ਜਾਈਏ ਕਿ ਤੁਹਾਨੂੰ ਕੋਈ ਤਕਲੀਫ ਹੈ ਜਾਂ ਨਹੀਂ ਹੈ, ਅਤੇ ਉਹਨਾਂ ਦੀਆਂ ਨਿੱਕੀਆਂ ਨਿੱਕੀਆਂ ਜ਼ਰੂਰਤਾਂ ਨੂੰ ਅਸੀਂ ਨਜ਼ਰਅੰਦਾਜ਼ ਕਰ ਦਈਏ। ਬਚਪਨ ਵਿੱਚ ਸਾਨੂੰ ਉਹਨਾਂ ਦੇ ਸਹਾਰੇ ਦੀ ਲੋੜ ਹੁੰਦੀ ਹੈ ਅਤੇ ਬੁਢੇਪੇ ਦੇ ਵਿੱਚ ਮਾਂ-ਬਾਪ ਨੂੰ ਧੀਆਂ ਪੁੱਤਰਾਂ ਦੇ ਸਹਾਰੇ ਦੀ ਲੋੜ ਹੁੰਦੀ ਹੈ। ਸਾਨੂੰ ਉਹਨਾਂ ਦੀ ਸਾਰ ਲੈਣੀ ਚਾਹੀਦੀ ਹੈ, ਉਹਨਾਂ ਨੂੰ ਨਰਸਾਂ ਜਾਂ ਨੌਕਰਾਂ ਦੇ ਸਹਾਰੇ ਨਹੀਂ ਛੱਡਣਾ ਚਾਹੀਦਾ। ਪਰ ਇਹ ਗੱਲ ਹਮੇਸ਼ਾ ਯਾਦ ਰੱਖੋ, ਮਾਂ-ਬਾਪ ਬੱਚਿਆਂ ਦੀ ਢਾਲ ਹੁੰਦੇ ਹਨ। ਉਹ ਇੱਕ ਐਸਾ ਦਰਖਤ ਹੁੰਦੇ ਹਨ ਜੋ ਦਰਖਤ ਬੁੱਢਾ ਹੋਣ 'ਤੇ ਫਲ ਤੇ ਭਾਵੇਂ ਸਾਨੂੰ ਨਾ ਦੇ ਸਕੇ, ਪਰ ਉਹ ਸਾਨੂੰ ਛਾਂ ਜ਼ਰੂਰ ਦਿੰਦਾ ਹੈ। ਜਿੰਨਾ ਚਿਰ ਸਾਡੇ ਮਾਪੇ ਜਿਉਂਦੇ ਹਨ, ਸਾਡੇ ਉੱਤੇ ਹਮੇਸ਼ਾ ਹੀ ਛਾਂ ਰਹਿੰਦੀ ਹੈ। ਉਹ ਸਾਡੀ ਭੋਰਾ ਵੀ ਦੁੱਖ ਤਕਲੀਫ ਸਹਿਣ ਨਹੀਂ ਕਰ ਸਕਦੇ, ਭਾਵੇਂ ਅਸੀਂ ਕਿੰਨੀ ਵੀ ਉਮਰ ਦੇ, ਕਿੰਨੇ ਵੀ ਵੱਡੇ ਅਹੁਦੇ 'ਤੇ ਨਾ ਪਹੁੰਚ ਜਾਈਏ, ਕਿੰਨੀ ਵੀ ਵੱਡੀ ਉਮਰ ਦੇ ਨਾ ਹੋ ਜਾਈਏ, ਅਸੀਂ ਫਿਰ ਵੀ ਉਹਨਾਂ ਦੇ ਲਈ ਬੱਚੇ ਹੀ ਰਹਿੰਦੇ ਹਾਂ।
ਇਸ ਕਰਕੇ ਸਾਨੂੰ ਉਹਨਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨਾ ਚਾਹੀਦਾ ਹੈ, ਉਹਨਾਂ ਦਾ ਆਦਰ ਸਤਿਕਾਰ ਕਰਨਾ ਚਾਹੀਦਾ ਹੈ। ਜੇਕਰ ਅਸੀਂ ਉਹਨਾਂ ਦੀ ਸਿਹਤ ਦਾ ਖਿਆਲ ਰੱਖਾਂਗੇ ਤਾਂ ਉਹ ਜ਼ਿਆਦਾ ਦੇਰ ਤੱਕ ਸਾਡੀ ਸਹਾਇਤਾ ਕਰ ਸਕਣਗੇ। ਉਹ ਜੋ ਵੀ ਤਿਲ ਫੁੱਲ ਆਪਣੇ ਕੋਲ ਹੁੰਦਾ ਹੈ, ਆਪਣੀ ਔਲਾਦ ਤੋਂ ਨਿਛਾਵਰ ਕਰਦੇ ਹਨ। ਧੰਨਵਾਦ। ਇਹ ਦੱਸਣਾ ਕਿ ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਅਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਬਹੁਤ ਬਹੁਤ ਸ਼ੁਕਰੀਆ।